ਹੈਲੋ, ਹਾਂ ਬਾਈ। ਹਾਂ ਯਾਰ, ਅੱਜ ਇੱਕ ਅਣਹੋਣੀ ਜਿਹੀ ਗੱਲ ਹੋਈ ਯਾਰ ਇੱਕ। ਕੀ ਦੱਸਗੇ ਗੋਗੇ, ਦੂਜਾ ਪਤਾ ਕੀ ਚੱਕਰ ਪਿਆ ਯਾਰ, ਅਸੀਂ ਆਉਂਦੇ ਸੀ ਮੋਗਿਓਂ, ਆਪਣਾ ਹਸਨਪੁਰ ਵਾਲਾ ਫੌਜੀ ਸੀ ਨਾਲ ਮੇਰੇ। ਹਾਂ, ਅਤੇ ਜਦੋਂ ਅਸੀਂ ਉੱਧਰੋਂ ਆਈਏ ਤਾਂ ਸਾਡੇ ਮਗਰ ਉਹਨਾਂ ਨੇ ਗੱਡੀ ਲਾ ਲਈ ਬਾਈ। ਪਹਿਲਾਂ ਤਾਂ ਸਾਡੇ ਨਾਲ ਪਿੱਛੇ ਪਿੱਛੇ ਤੁਰੇ ਆਏ, ਪਿੱਛੇ ਪਿੱਛੇ ਤੁਰੇ। ਉਹਨੇ ਆਖਿਆ ਵੀ ਇੱਥੇ ਤਾਂ ਵੱਡਾ ਰੋਡ ਆ, ਵਗਦੀ ਆ ਸੜਕ ਅਤੇ ਸਾਨੂੰ ਵੀ ਪਤਾ। ਉਹ ਮੈਨੂੰ ਕਹਿੰਦਾ ਗੱਡੀ ਆਪਣੇ ਮਗਰ ਮਗਰ ਆਉਂਦੀ ਹੈ ਯਾਰ। ਮੈਂ ਕਿਹਾ ਚੱਲ ਆਈ ਜਾਵੇ, ਆਪਾਂ ਨੂੰ ਕੀ ਆ, ਆਪਾਂ ਨੂੰ ਕੀ ਕਰ ਦੇਣਗੇ ਇਹ। ਹਾਂ, ਅਤੇ ਚੱਲ ਭਾਈ ਉਹ ਜਦੋਂ ਨਾ ਅਸੀਂ ਇੱਧਰ ਨੂੰ ਮੋੜਿਆ, ਦੁਕਾਨ ਵੱਧ ਵਾਲੀ ਸੜਕ ਤੋਂ ਐਂ ਨੂੰ ਮੋੜਿਆ ਸੀ ਦੌਧਰੰਨੀ ਨੂੰ, ਅਤੇ ਉਹਨਾਂ ਨੇ ਸਾਥੋਂ ਰਾਹ ਮੰਗਿਆ। ਅਸੀਂ ਰਾਹ ਨਹੀਂ ਬਾਈ ਉਹਨਾਂ ਨੂੰ ਦਿੱਤਾ, ਰਾਹ ਨਹੀਂ ਦਿੱਤਾ। ਅਤੇ ਉਹਨੇ ਬਹੁਤ ਹਾਰਨ ਹੂਰਨ ਮਾਰੇ, ਲਾਈਟਾਂ ਵੀ ਦਿੱਤੀਆਂ, ਪਰ ਅਸੀਂ ਰਾਹ ਨਹੀਂ ਦਿੱਤਾ। ਮੈਂ ਕਿਹਾ ਜੇ ਰਾਹ ਦੇ ਤਾਂ ਗੱਡੀ ਮੂਹਰੇ ਲਾਉਣਗੇ ਯਾਰ, ਵੀ ਹੈ ਬੰਦੇ ਇਹ ਓਪਰੇ ਜਿਹੇ ਆ ਅਤੇ ਹੋ ਸਕਦਾ ਗੱਡੀ ਵੀ ਖੋਹ ਲੈਣ ਅਤੇ ਕੁਛ ਦੂਜਾ ਪੈਸੇ ਵੀ ਖੋਹਣ ਜਿਹੜੇ ਕੋਲੇ ਹੈਗਾ। ਫੌਜੀ ਕੋਲ ਵੀ ਸੀਗੇ, ਮੇਰੇ ਕੋਲ ਵੀ 3-4 ਹਜ਼ਾਰ ਰੁਪਈਆ ਸੀਗਾ ਅਤੇ ਸਾਨੂੰ ਆਹੀ ਡਰ ਸੀ, ਮੈਂ ਕਿਹਾ ਪੈਸਿਆਂ ਨੂੰ ਹੀ ਪੈਣਗੇ। ਚੱਲ ਅਸੀਂ ਬਾਈ ਉਹਨਾਂ ਨੂੰ ਰਾਹ ਨਹੀਂ ਦਿੱਤਾ, ਰਾਹ ਨਹੀਂ ਦਿੱਤਾ ਅਤੇ ਸਾਨੂੰ ਇਉਂ ਸੀ ਵੀ ਅਸੀਂ ਕਿਹੜਾ ਸਟੋਰ ਕੋਲੇ ਪਹੁੰਚ ਗਏ। ਜੇ ਅਸੀਂ ਸਟੋਰ ਕੋਲੇ ਪਹੁੰਚ ਗਏ, ਚਲੋ ਉੱਥੇ ਬੰਦੇ ਹੁੰਦੇ ਆ ਅਤੇ ਨਾ ਉਹ ਸਟੋਰ 'ਚ ਵਾੜ ਦਿਆਂਗੇ ਗੱਡੀ। ਅਤੇ ਅਸੀਂ ਬਾਈ ਉਹਨਾਂ ਨੂੰ ਰਾਹ ਨਹੀਂ ਦਿੱਤਾ ਅਤੇ ਬਹੁਤ ਉਹਨਾਂ ਨੇ ਹਾਰਨ ਮਾਰੇ ਰਾਹ ਜਾਣੀ ਮੰਗਣ ਨੂੰ, ਅਤੇ ਰਾਹ ਦੇ ਵਿੱਚ ਵੀ ਨਾ ਕੋਈ। ਸਾਨੂੰ ਤਾਂ ਡਰ ਆਹੀ ਸੀ ਵੀ ਆਸੇ ਪਾਸੇ ਕੋਈ ਖੇਤ ਵਾਲਾ ਹੋਵੇ, ਚੱਲ ਅਸੀਂ ਫੇਰ ਵੀ ਰਾਹ ਦੇ ਦਈਏ ਇਹਨੂੰ। ਅਤੇ ਜਦੋਂ ਉਹ ਸਾਨੂੰ ਨਾ ਕੋਈ ਦਾਲੇ ਮਿਲਿਆ ਅਤੇ ਅਸੀਂ ਭਾਈ ਹੁੰਦੇ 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 ਸਟੋਰ ਕੋਲੇ ਆ ਗਏ। ਸਟੋਰ ਕੋਲੇ ਆ ਕੇ ਨਾ ਬਾਰ ਦੇ ਵਿੱਚ ਚਾਰ ਭਈਏ ਖੜ੍ਹੇ ਸੀਗੇ, ਭਈਏ ਖੜ੍ਹੇ ਅਤੇ ਮੇਰੇ ਹੁਣ ਸੋਟੀ ਮੇਰੇ ਕੋਲੇ ਹੁੰਦੀ ਆ, ਮੇਰੇ ਕੋਲੇ ਸੋਟੀ ਸੀਗੀ ਅਤੇ ਮੈਂ ਕਿਹਾ ਵੀ ਚਾਰ ਭਈਏ ਆ ਅਤੇ ਦੋ ਆਪਾਂ, ਅਤੇ ਤੂੰ ਕੋਈ ਨਹੀਂ ਇੱਥੇ ਖੜ੍ਹ ਯਾਰ, ਵੀ ਆਹ ਫੜ ਲਾ। ਉਹ ਕਹਿੰਦਾ ਮੇਰੇ ਕੋਲ ਤੂੰ ਸੋਟੀ ਫੜਾ, ਫੌਜੀ ਸੀਗਾ ਉਹ, ਕਹਿੰਦਾ ਕੋਈ ਨਹੀਂ ਇੱਕ ਦੋ ਨੂੰ ਤਾਂ ਮੈਂ ਲਪੇਟੂੰ। ਚੱਲ ਮੈਂ ਕਿਹਾ ਅਸੀਂ ਭਾਈ ਬਾਹਰ ਨਿਕਲ ਕੇ ਗੱਡੀ ਤੋਂ ਖੜ੍ਹ ਗਏ ਅਤੇ ਵਿਚਾਰੇ ਬੰਦੇ ਸਿਆਣੀਏ ਕੌਣ। ਅਤੇ ਉਹਨਾਂ ਨੇ ਜੀ ਗੱਡੀ ਸਾਡੇ ਪਾਸੇ ਹੌਲੀ ਕਰਕੇ ਅਤੇ ਸਾਡੇ ਪਾਸੇ ਦੀ ਜਾਣੀ ਬੋਲੇ ਉਹ ਵੀ ਨਹੀਂ, ਉਹਨੂੰ ਪਤਾ ਲੱਗ ਗਿਆ ਵੀ ਬੰਦੇ ਸੋਟੀ ਲੈ ਕੇ ਖੜ੍ਹ ਗਏ ਅਤੇ ਬੋਲੇ ਐਵੇਂ ਕਹੀਏ ਉਹ ਵੀ ਨਹੀਂ। ਉਹਨਾਂ ਨੇ ਗੱਡੀ ਸਾਡੇ ਕੋਲ ਦੀ ਹੌਲੀ ਕਰਕੇ ਲੰਘਾ ਕੇ ਸਾਡੇ ਲਈ ਦੇ ਕੇ, ਅਸੀਂ ਨਹੀਂ ਐਵੇਂ ਕਹੀਏ ਸਿਆਣੇ ਕੌਣ ਆ, ਉਹ ਬੰਦੇ ਉੱਪਰ ਹੀ ਸੀ, ਸਵਿਫਟ ਗੱਡੀ ਸੀ। ਅਤੇ ਪਰ ਅਸੀਂ ਬਾਈ ਨਾ ਤਾਂ ਸਾਥੋਂ ਉਹਦੇ ਵਿੱਚ ਦੇਖਿਆ ਗਿਆ, ਛੇਤੀ ਛੇਤੀ ਦੇ ਵਿੱਚ ਅਸੀਂ ਨੰਬਰ ਹੀ ਦੇਖ ਲੈਂਦੇ ਗੱਡੀ ਦਾ, ਅਸੀਂ ਨੰਬਰ ਵੀ ਨਹੀਂ ਦੇਖਿਆ। ਅਤੇ ਮਿੱਤਰਾ ਉਹ ਗੱਡੀ ਜਦੋਂ ਉਹਨਾਂ ਨੇ ਬੜੀ ਮੁੜ ਕੇ ਸਪੀਡ ਜਿਹੀ ਨਾਲ ਭਜਾ ਕੇ ਨਾ ਪ੍ਰੀਤ ਵਾਲੇ ਕੋਠਿਆਂ ਨੂੰ ਚੱਕਤੀ। ਚੱਲ ਅਤੇ ਬਾਈ ਜਦੋਂ ਉੱਧਰ ਨੂੰ ਚੱਕ ਤੇ ਮੈਂ ਕਿਹਾ ਵੀ ਚੱਲ ਗਏ ਬੰਦੇ। ਫਿਰ ਇਹ ਮੈਨੂੰ ਕਹਿੰਦਾ ਨਹੀਂ ਨਹੀਂ, ਕਈ ਵਾਰ ਬੰਦੇ ਮੂਹਰੇ ਗੱਡੀ ਗੁੱਡੀ ਨਾ ਖੜ੍ਹੇ, ਤੂੰ ਅੜਕ ਜਾ ਅੱਧਾ ਘੰਟਾ ਨੂੰ ਹੋਰ 10-20 ਮਿੰਟ ਇੱਥੇ ਅੜਕ ਜਾ, ਜਿੱਥੇ ਹੁਣ ਆਪਾਂ ਖੜ੍ਹੇ ਹਾਂ ਇੱਥੇ ਤਾਂ ਆਪਣੀ ਹਿਫਾਜ਼ਤ ਆ, ਬਾਹਲਾ ਜੋ ਹਰਮਨ ਨੂੰ ਫੋਨ ਕਰ ਦਿਆਂਗੇ ਵੀ ਤੂੰ ਇੱਥੇ ਹੀ ਖੜ੍ਹਾ ਰਹਿ। ਚੱਲ ਅਸੀਂ ਉੱਥੇ ਖੜ੍ਹ ਗਏ। ਚੱਲ ਅਸੀਂ ਅੰਦਰ ਤਾਂ ਨਹੀਂ ਐਵੇਂ ਕਿ ਸਾੜੇ ਹੁਣੀ ਤਾਂ ਕੋਈ ਹੈ ਨਹੀਂ ਸੀ ਸਟੋਰ ਵਾਲੇ ਤਾਂ, ਅਤੇ ਬਾਈ ਇੱਕ ਹੋਰ ਫਿਰਦਾ ਸੀ ਪਰੇ ਅਤੇ ਭਈਏ ਬਾਹਰ ਖੜ੍ਹੇ ਸੀ ਦਰਾਂ 'ਚੋਂ। ਚੱਲ ਅਸੀਂ ਉਹਨਾਂ ਦੇ ਆਸਰੇ ਉਹਨਾਂ ਨੂੰ ਅਸੀਂ ਭਈਆਂ ਨੂੰ ਲਾ ਕੇ ਮੈਂ ਕਿਹਾ ਇੱਥੇ ਖੜ੍ਹ ਜਾਓ ਯਾਰ, ਕੋਈ ਨਹੀਂ ਇੱਕ ਤੁਹਾਨੂੰ ਗੱਲ ਦੱਸਣੀ, ਇੱਥੇ ਖੜ੍ਹ ਜਾਓ। ਐਂ ਕਰਦੇ ਰਹੇ ਅਸੀਂ ਕਰਕੇ ਅਤੇ ਭਈਏ ਵਿੱਚ ਕੰਨੇ ਜਿਹੇ ਹੋ ਗਏ, ਉਹਨਾਂ ਨੂੰ ਪਤਾ ਲੱਗ ਵੀ ਇਹ ਗੱਡੀ ਇੰਨੀ ਝਾਕਦੇ ਆ। ਚੱਲ ਜੀ ਅਸੀਂ ਉੱਧਰੋਂ ਉਹ ਉੱਧਰ ਨੂੰ ਮੁੜ ਗਏ ਅਤੇ ਅਸੀਂ ਹੁਣ ਮੈਨੂੰ ਕਹਿੰਦਾ ਚੱਲੀਏ, ਮੈਂ ਕਿਹਾ ਚੱਲ।
ਚੱਲ ਜੀ ਅਸੀਂ ਘਰੇ ਆ ਕੇ ਜਦੋਂ ਗੱਲ ਕਰੀ ਅਤੇ ਸਾਨੂੰ ਇੱਕ ਬੰਦਾ ਮਿਲਿਆ, ਕਹਿੰਦਾ ਕਿ ਯਾਰ ਚਲੋ ਚੱਲੀਏ ਆਪਾਂ ਪੁਲਿਸ ਦੇ ਕਹਿ ਕੇ ਆਈਏ। ਮੈਂ ਕਿਹਾ ਉਹ ਛੱਡ ਖਹਿੜਾ, ਜਦੋਂ ਆਪਾਂ ਨੂੰ ਇਹਨਾਂ ਨੇ ਕੁਛ ਨਹੀਂ ਕਿਹਾ ਯਾਰ, ਆਪਾਂ ਇਹਨਾਂ ਨੂੰ ਕਿਹਾ, ਇਹਨਾਂ ਨੇ ਆਪਾਂ ਨੂੰ ਕਿਹਾ ਵੀ ਖਬਰਾਂ ਹੁਣ ਕੀ ਪਤਾ, ਜੇ ਤਾਂ ਉਹ ਆਪਾਂ ਨੂੰ ਮੂਹਰੋਂ ਬੋਲਦੇ ਕੁਛ, ਗਰਮੀ ਨਾਲ ਗੱਲ ਕਰਦੇ, ਫਿਰ ਤਾਂ ਆਪਾਂ ਵੀ ਕਹਿੰਦੇ ਵੀ ਹਾਂ ਲੁੱਟਣ ਵਾਲੇ ਸੀ ਜਾਂ ਇਹ ਖੋਹਣ ਵਾਲੇ ਸੀ। ਹੁਣ ਉਹਨਾਂ ਨੇ ਆਪਣੇ ਪਾਸੇ ਦੀ ਲੰਘਾ ਕੇ ਨਿਕਲ ਗਏ। ਜੇ ਆਪਾਂ ਨੂੰ ਬੋਲਦੇ ਜਾਂ ਕੋਈ ਗੱਲ ਕਹਿੰਦੇ ਫਿਰ ਤਾਂ ਆਪਾਂ ਕਾਰਵਾਈ ਕਰਦੇ। ਮੁੜ ਕੇ ਕਾਰਵਾਈ ਕਰੀ ਤੋਂ ਬਾਅਦ ਬੰਦਾ ਜੇ ਉਹ ਹੋ ਸਕਦਾ ਆਪਾਂ ਨੂੰ ਜਾਣਦੇ ਹੁਣ, ਆਪਾਂ ਨਾ ਉਹਨਾਂ ਨੂੰ ਜਾਣਦੇ ਹੋਈਏ। ਇਸ ਕਰਕੇ ਅਸੀਂ ਬਾਈ ਕਿਸੇ ਨੂੰ ਕੁਛ ਨਹੀਂ ਕਿਹਾ। ਮੈਂ ਕਿਹਾ ਚੁੱਪ ਕਰਕੇ ਯਾਰ ਲੰਘ ਜਾਣ ਦੇ। ਮੈਂ ਬਾਈ ਇੱਕ ਤੁਹਾਨੂੰ ਗੱਲ ਕਰਦਾ, ਸਾਰੇ ਬੰਦੇ ਜਿਹੜੇ ਵੀ ਜਾਓ ਨਾ, ਦੋ ਬੰਦਿਆਂ ਤੋਂ, ਤਿੰਨਾਂ ਬੰਦਿਆਂ ਤੋਂ, ਦੋ ਬੰਦਿਆਂ ਤੋਂ ਘੱਟ ਨਾ ਕਿਤੇ ਜਾਇਆ ਕਰੋ। ਜਦੋਂ ਕਿਤੇ ਬਾਹਰ ਅੰਦਰ ਜਾਣਾ ਨਾ, ਰਿਸ਼ਤੇਦਾਰੀ 'ਚ ਜਾਣਾ ਜਾਂ ਕਿਤੇ ਹੋਰ ਜਾਣਾ, ਦੋ ਬੰਦਿਆਂ ਤੋਂ ਅਤੇ ਤਿੰਨਾਂ ਬੰਦਿਆਂ ਤੋਂ ਘੱਟ ਨਾ ਜਾਇਆ ਕਰੋ। ਹੁਣ ਨਹੀਂ ਬਾਈ ਪਤਾ, ਹੁਣ ਸਮਾਂ ਇੰਨਾ ਨਾਜ਼ੁਕ ਆ ਗਿਆ, ਹੁਣ ਤਾਂ ਹਥਿਆਰ ਹਥੂਰ ਆਮ ਹੀ ਬੰਦੇ ਚੱਕੀ ਫਿਰਦੇ ਆ, ਆਹ ਮੁੱਲ ਮੱਲ ਜਿਹੇ ਦੇ। ਅਤੇ ਆਪਦਾ ਬਚ ਕੇ ਜਿੱਥੇ ਵੀ ਜਾਣਾ, ਪੈਸੇ ਵੀ ਆਪਦੇ ਕਿਤੇ ਦੋ ਚੌਂ ਥਾਈਂ ਪਾਓ, ਪਾਸੇ ਗੱਡੀ 'ਚ ਰੱਖ ਦਿਓ, ਕਿਤੇ ਥੋੜ੍ਹੇ ਰੱਖੋ ਕੋਲੇ। ਹਾਂ, ਇਹ ਚੀਜ਼ ਤੋਂ ਹੁਣ ਬਚਤ ਹੀ ਰੱਖੋ, ਸਮਾਂ ਬਹੁਤ ਗਲਤ ਆ ਬਾਈ, ਕੋਈ ਕਿਸੇ ਨੂੰ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ ਕਿਸੇ ਨੂੰ। ਹਾਂ, ਭੈਣਾ ਭਲਾ ਬੰਦਾ ਮਾਰ ਦੇਵੇ ਕੋਈ, ਗੋਲੀ ਮਾਰ ਦੇਵੇ ਕੋਈ, ਕੁਛ ਕਰ ਲੇ, ਕੋਈ ਨਹੀਂ ਕਿਸੇ ਨੂੰ ਪੁੱਛਦਾ ਬਚ ਕੇ। ਇਹ ਤਾਂ ਹੁਣ ਰਾਜ ਹੀ ਪਤਾ ਨਹੀਂ ਕਿਹੋ ਜਿਹਾ ਗਾ, ਊਈਂ ਮੱਲੋ ਮੱਲੀ ਯਾਰ ਧੱਕੇ ਨਹੀਂ ਵਿੱਚ ਵੱਜਣ ਮਾਰਨ ਗੱਡੀ, ਧੱਕੇ ਨਹੀਂ। ਜੇ ਅਸੀਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਆਹ ਮੂਹਰੇ ਸਟੋਰ ਆ ਗਿਆ, ਘਰ ਆ ਗਏ, ਹੁਣ ਮੇਜਰ ਉਹਨਾਂ ਦੇ ਘਰ ਸੀ ਉੱਥੇ ਕੋਲੇ, ਉਹਨਾਂ ਨੂੰ ਮੈਂ ਡਰ ਪੈ ਗਿਆ ਵੀ ਹੁਣ ਘਰ ਆ ਗਏ, ਵੀ ਹੁਣ ਇਹ ਬੰਦੇ ਚੁਕੰਨੇ ਹੋ ਗਏ ਅਤੇ ਸਾਡੇ ਪਾਸੇ ਦੀ ਕੱਢ ਕੇ ਅਸੀਂ ਸਟੋਰ ਨੂੰ ਕਰ ਲਈ। ਉਹਨਾਂ ਨੇ ਸਾਡੇ ਪਾਸੇ ਦੇਖ ਕੇ ਗਏ ਸਾਨੂੰ ਐਂ ਪੂਰੀ ਗੌਰ ਨਾਲ ਅਤੇ ਆਨੇ ਜੇ ਕੱਢਦੇ ਸੀ, ਬੋਲੇ ਨਹੀਂ ਕੁਛ ਐਵੇਂ ਕਹਿ ਦਈਏ, ਅਤੇ ਚੁੱਪ ਕਰਕੇ ਮੁੜ ਕੇ ਇੱਧਰ ਨੂੰ ਮੋੜਤੀ ਇਹਨਾਂ ਨੇ ਪਨੀਰ ਥਾਣੇ ਕੋਠੇ ਨੂੰ। ਚੱਲ ਮੱਦੂ ਕਨੀ ਨੂੰ ਨਿਕਲ ਗਏ ਅਤੇ ਅਸੀਂ ਉੱਥੋਂ 10-20 ਮਿੰਟ ਖੜ੍ਹ ਕੇ ਚੱਲ ਟਾਲ ਕੇ ਵੀ ਚੱਲ ਜੇ ਉਰੇ ਆਰੇ ਪਰੇ ਕਿਤੇ ਖੜ੍ਹੇ ਹੋਏ ਉੱਠ ਜਾਣਗੇ। ਚੱਲ ਅਸੀਂ ਪਰੇ ਭਾਈ ਮੁੜ ਕੇ ਘਰੇ ਆ ਗਏ। ਘਰੇ ਆ ਕੇ ਸਾਡਾ ਤਾਂ ਦਮ ਨਾ ਦਮ ਨਾ ਰਲੇ। ਬੁੜੀਆਂ ਕਹਿਣ ਦੱਸੋ ਕੀ ਗੱਲ ਹੁਣ ਦੱਸੀਏ ਕਿ, ਮੈਂ ਕਿਹਾ ਵੀ ਆਹ ਗੱਲ ਸੀ ਵੀ ਦੱਸੀ। ਮੈਂ ਤਾਂ ਤੁਹਾਨੂੰ ਕਹਿੰਦਾ ਵੀਰ, ਕੋਈ ਬੰਦਾ ਵੀ ਦੋ ਤਿੰਨਾਂ ਬੰਦਿਆਂ ਤੋਂ ਨਾ ਜਾਇਆ ਕਰੋ। ਹਾਂ, ਗੱਡੀ 'ਤੇ ਜਾਣਾ, ਮੋਟਰਸਾਈਕਲ 'ਤੇ ਜਾਣਾ ਦੋ ਬੰਦੇ, ਗੱਡੀ 'ਤੇ ਜਾਣਾ ਦੋ ਬੰਦੇ। ਅੱਜ ਕੱਲ੍ਹ ਤਾਂ ਗੱਡੀਆਂ ਵੀ ਖੋਹ ਕੇ ਲੈ ਜਾਂਦੇ ਆ, ਤਾਂ ਜ਼ਮਾਨਾ ਇਹੋ ਜਿਹਾ ਆ ਗਿਆ, ਉਹ ਕੁਛ ਹੋ ਗਈ ਨਹੀਂ ਨਿਕਲਣ ਦੇਣੀ, ਪਤਾ ਨਹੀਂ ਕਿੱਥੇ ਘੜਿਆਉਣਗੇ ਜਾ ਕੇ। ਹਾਂ, ਬਸ ਇਹੀ ਮੈਂ ਤਾਂ ਤੁਹਾਨੂੰ ਵਾਰ ਵਾਰ ਇਹੀ ਗੱਲ ਹੀ ਕਹਿਣੀ ਸੀ ਮਿੱਤਰੋ, ਜਦੋਂ ਵੀ ਗੱਡੀ 'ਤੇ ਜਾਣਾ ਦੋ ਬੰਦਿਆਂ ਤੋਂ ਘੱਟ ਨਾ ਜਾਓ, ਮੋਟਰਸਾਈਕਲ 'ਤੇ ਜਾਣਾ ਤਾਂ ਵੀ ਦੋ ਬੰਦਿਆਂ ਤੋਂ ਘੱਟ ਨਾ ਜਾਓ, ਇਕੱਲੇ ਤੇ ਇਕੱਲੇ ਦਾ ਅੱਜ ਕੱਲ੍ਹ ਟਾਈਮ ਹੈ ਨਹੀਂ, ਚਾਹੇ ਨੇੜੇ ਜਾਣਾ ਚਾਹੇ ਦੂਰ ਜਾਣਾ। ਆਹ ਗੱਲ ਸੀ ਅੱਜ ਅਣਹੋਣੀ ਹੋਈ ਗੱਲ ਇਹ ਇੱਕ ਦੱਸਣੀ ਸੀ। ਚਲੋ ਹੁਣ ਦੱਸੀਏ ਵੀ ਕੀ ਜਦੋਂ ਆਪਣਾ ਅਗਾਂਹ ਉਹਨਾਂ ਨੇ ਨਹੀਂ ਆਪਾਂ ਨੂੰ ਕੁਛ ਕਿਹਾ, ਆਪਾਂ ਹੁਣ ਹੋ ਸਕਦਾ ਸਾਨੂੰ ਸ਼ੱਕ ਪੈ ਗਈ ਵੀ ਇਹ ਬੰਦੇ ਲੁੱਟਣ ਵਾਲੇ ਆ, ਵੀ ਹਾਂ ਜਾਂ ਪੈਸੇ ਖੋਹਣਗੇ ਜਾਂ ਗੱਡੀ ਖੋਹਣਗੇ, ਬਸ ਸਾਨੂੰ ਆਹ ਸ਼ੱਕ ਸੀ। ਅਤੇ ਸਾਡੇ ਯਾਰ ਜੇ ਲੰਘਣਾ ਤਾਂ ਕਿੰਨੇ ਪਿੱਛੇ ਵੱਡਾ ਰੋਡ ਸੀ, ਉੱਥੇ ਲੰਘੇ ਆਉਂਦੇ ਮੂਹਰੇ, ਮਗਰ ਮਗਰ ਲਾਈ ਆਏ, ਮਗਰ ਮਗਰ ਲਾਈ ਆਏ, ਜਿੱਧਰ ਨੂੰ ਅਸੀਂ ਮੁੜੀ ਉੱਧਰ ਨੂੰ ਮੁੜ ਪਏ, ਇਹਨੂੰ ਮੁੜੇ ਇੱਧਰ ਨੂੰ ਮੁੜ ਪਏ। ਮੁੜ ਕੇ ਪਨੀਰ ਥਾਣੇ ਕੋਠੇ ਨੇ ਨੂੰ ਚੱਕਤੀ ਫੇਰ। ਜੇ ਦੁੱਧ ਲਾਉਣਾ ਤਾਂ ਦੁੱਧ ਘਰੇ ਅੰਦਰ ਵੜਦੇ।
ਹਾਂ, ਚੱਲ ਠੀਕ ਆ, ਊਂ ਤਾਂ ਕੁਛ ਨਹੀਂ ਕਿਉਂਕਿ ਕੋਈ ਨਹੀਂ ਬਸ, ਹਾਂ, ਇਹ ਨਹੀਂ ਕੁਛ ਹੋਇਆ, ਕੋਈ ਨਹੀਂ। ਠੀਕ ਹੈ, ਜੇ ਕੋਈ ਗੱਲਬਾਤ ਹੁੰਦੀ ਤਾਂ ਹੋ ਹੀ ਜਾਣਾ ਕੋਈ ਨਾ ਕੋਈ। ਚਲੋ ਠੀਕ ਆ। ਹੋ ਵਾਹਿਗੁਰੂ, ਭੈਣਾ ਕਿੰਨਾ ਸਮਾਂ ਗਲਤ ਆ ਗਿਆ ਯਾਰ, ਕਮਾਲ ਹੀ ਹੋ ਗਈ ਲੋਕਾਂ ਦੀ ਯਾਰ, ਸਿਰਾ ਹੀ ਹੋ ਗਿਆ ਤਾਂ। ਹਾਂ, ਆਪਾਂ ਤਾਂ ਆਪ ਕਹਿੰਦੇ ਵੀ ਨਾ ਯਾਰ, ਬਸ ਇਸ ਸਮੇਂ ਤੋਂ ਬਚੋ ਜਿੰਨਾ ਬਚਿਆ।